ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੋ ਆਪਣੀ ਬੇਕਾਰ ਸ਼ਰਟ ਜਾਂ ਫਿੱਟੀ ਹੋਈ, ਕਲਰ ਫੇਡ ਹੋਈ ਸ਼ਰਟ ਪਈ ਹੁੰਦੀ ਆ, ਆਪਾਂ ਉਹਨੂੰ ਜਾਂ ਤਾਂ ਮਤਲਬ ਸਾਫ਼ ਸਫਾਈ ਦੇ ਵਿੱਚ ਲਾ ਲੈਂਦੇ ਆ, ਹਨਾ, ਨਹੀਂ ਫਿਰ ਆਪਾਂ ਮਤਲਬ ਕਿ ਸਿੱਟ ਦਿੰਨੇ ਆ ਜਾਂ ਫਿਰ ਕਿਸੇ ਨੂੰ ਦੇ ਦਿੰਨੇ ਆ ਇਦਾਂ, ਹਨਾ। ਪਰ ਉਹ ਮਤਲਬ ਕਿ ਆਪਾਂ ਉਹਨੂੰ ਵਰਤੋਂ ਵਿੱਚ ਲੈ ਕੇ ਆਵਾਂਗੇ ਤੇ ਕਿਵੇਂ ਵਰਤੋਂ ਵਿੱਚ ਲੈ ਕੇ ਆਵਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀਡੀਓ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਜਿਹੜੀ ਆਪਾਂ ਇਹ ਵੀਡੀਓ ਬਣਾਉਂਦੇ ਆ ਜੀ, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਤਲਬ ਕਿ ਵਧੀਆ ਤੇ ਸ਼ਾਨਦਾਰ ਵੀਡੀਓ ਰਹੂਗੀ। ਮਤਲਬ ਕਿ ਤੁਸੀਂ ਵੀ ਬੇਕਾਰ ਜਾਂ ਫਟੀਆਂ ਪੁਰਾਣੀ ਸ਼ਰਟ ਆ ਕਦੇ ਵੀ ਸਿੱਟੋਗੇ ਨਹੀਂ, ਉਹਨੂੰ ਵਰਤੋਂ ਵਿੱਚ ਲੈ ਕੇ ਆਵਾਂਗੇ। ਤੇ ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਣੀ ਹੈ ਸ਼ਰਟ। ਤੇ ਲਓ ਜੀ, ਇਹ ਹੈਗੀ ਹੈ ਜੀ ਸ਼ਰਟ। ਇਹ ਸਿੰਮੂ ਦੇ ਹੋ ਗਈ ਆ ਉੱਚੀ ਤੇ ਨਾਲ ਇਹਦਾ ਕਲਰ ਫੇਡ ਹੋਇਆ ਹੋਇਆ। ਤੇ ਇਹਨੂੰ ਆਪਾਂ ਵਰਤੋਂ ਵਿੱਚ ਲਵਾਂਗੇ ਤੇ ਕੀ ਬਣਾਵਾਂਗੇ। ਲਓ ਜੀ, ਇਹ ਸ਼ਰਟ ਨੂੰ ਆਪਾਂ ਨੇ ਹੁਣ ਕੀ ਕਰਨਾ ਹੈ ਜੀ, ਇਹਨੂੰ ਆਪਾਂ ਇੱਥੋਂ ਕਟਿੰਗ ਕਰ ਲੈਣੀ ਆ, ਆਹ ਵਾਲੀ ਚੀਜ਼ ਤੋਂ ਕਟਿੰਗ ਕਰ ਲੈਣੀ ਆ। ਕਟਿੰਗ ਕਰਕੇ ਇਹਤੇ ਆਪਾਂ ਲਗਾਵਾਂਗੇ ਸਿਲਾਈ। ਸਿਲਾਈ ਲਗਾ ਕੇ, ਠੀਕ ਹੈ ਜੀ, ਇਧਰੋਂ ਸਿਲਾਈ ਲੱਗ ਜੂਗੀ, ਫਿਰ ਇਧਰੋਂ ਲੱਗ ਜੂ ਸਿਲਾਈ, ਠੀਕ ਹੈ ਜੀ। ਤੇ ਇਹ ਬਟਨ ਆਪਾਂ ਨੇ ਇਦਾਂ ਹੀ ਰੱਖਣੇ ਨੇ, ਪੱਟੀ ਤੇ ਬਟਨ ਕਾਜ ਵਗੈਰਾ ਇਦਾਂ ਹੀ ਰੱਖਣੇ। ਤੇ ਚਲੋ ਜੀ, ਤੁਹਾਨੂੰ ਦੱਸਦੇ ਹਾਂ ਇਹ ਕੀ ਚੀਜ਼ ਬਣਦੀ ਆ। ਸਿਲਾਈ ਆਪਾਂ ਲਗਾ ਲਈ ਸੀ, ਹੁਣ ਆਪ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ ਇਹ ਆਪਾਂ ਕੀ ਚੀਜ਼ ਬਣੀ ਆ ਇਹ। ਦੇਖੋ ਜੀ, ਬਹੁਤ ਹੀ ਵਧੀਆ ਆਪਣਾ ਛੋਟਾ ਜਿਹਾ ਬੈਗ ਬਣ ਕੇ ਰੈਡੀ ਹੋ ਗਿਆ। ਲਓ ਜੀ, ਆਪਾਂ ਕਰਦੇ ਆ ਇਹਨੂੰ ਸਿੱਧਾ। ਹੁਣ ਸਿੱਧਾ ਕਰਕੇ ਤੁਹਾਨੂੰ ਇਹਦੇ ਵਿੱਚ ਕੱਪੜੇ ਪਾ ਕੇ ਦਿਖਾਉਂਦੇ ਆ। ਦੇਖੋ ਜੀ, ਜਿਵੇਂ ਹੁਣ ਬੱਚਿਆਂ ਦੇ ਕੱਪੜੇ ਰੱਖਣ ਨੂੰ ਜਗ੍ਹਾ ਘੱਟ ਹੁੰਦੀ ਆ, ਹਨਾ, ਤਾਂ ਆਪਾਂ ਕੀ ਕਰਨਾ ਹੈ ਜੀ, ਇਹਦੇ ਵਿੱਚ ਕੱਪੜੇ ਤੁਹਾਨੂੰ ਰੱਖ ਕੇ ਦਿਖਾਉਂਦੇ ਆ। ਕੱਪੜੇ ਨੇ ਇਹ, ਠੀਕ ਹੈ ਜੀ। ਇਹਦੀ ਚੰਗੀ ਤਰ੍ਹਾਂ ਤਹਿ ਲਗਾ ਕੇ ਇਹਦੇ ਵਿੱਚ ਆਪਾਂ ਇਦਾਂ ਕਰਕੇ ਇਹਦੇ ਵਿੱਚ ਬਹੁਤ ਸਾਰੇ ਆਪਾਂ ਕੱਪੜੇ ਸਟੋਰ ਕਰ ਸਕਦੇ ਆ। ਇੱਕ ਬੱਚੇ ਦੇ ਇਹਦੇ ਵਿੱਚ ਕੱਪੜੇ ਆਰਾਮ ਨਾਲ ਆ ਜਾਣਗੇ। ਓਨਲੀ ਟੀ-ਸ਼ਰਟ ਜਾਂ ਫਿਰ ਮਤਲਬ ਕਿ ਇੱਕ ਅੱਧਾ ਕੋਟ ਵਗੈਰਾ ਵੀ ਪਾ ਸਕਦੇ ਆਪਾਂ ਇਹਦੇ ਵਿੱਚ। ਅਵਲ ਤਾਂ ਬਹੁਤ ਜ਼ਿਆਦਾ ਆਣਗੇ ਕਿਉਂਕਿ ਬਹੁਤ ਮਤਲਬ ਕਿ ਇਹ ਖੁੱਲਾ ਡੁੱਲਾ ਬਣ ਕੇ ਰੈਡੀ ਹੋਇਆ। ਇਦਾਂ ਕੱਪੜੇ ਪਾ ਕੇ ਇਹਨੂੰ ਇਦਾਂ ਆਪਾਂ ਬਟਨ ਲਗਾ ਦੇਵਾਂਗੇ ਤੇ ਆਪਣਾ ਬਹੁਤ ਹੀ ਵਧੀਆ ਬੈਗ ਬਣ ਕੇ ਰੈਡੀ ਹੋਇਆ। ਠੀਕ ਹੈ ਜੀ, ਇਦਾਂ ਆਪਾਂ ਸਾਰੇ ਬਟਨ ਇਹ ਲਗਾ ਦਿੱਤੇ ਨੇ। ਤੇ ਦੇਖੋ ਜੀ, ਇਦਾਂ ਆਪਾਂ ਇਹਦੇ ਵਿੱਚ ਬੱਚਿਆਂ ਦੇ ਕੱਪੜੇ ਸਟੋਰ ਕਰਕੇ ਰੱਖ ਸਕਦੇ ਹਾਂ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਇੱਕ ਬੈਗ। ਦੂਜੀ ਆਪਾਂ ਚੀਜ਼ ਬਣਾਵਾਂਗੇ, ਜਿਵੇਂ ਹੁਣ ਕੀ ਆਪਣੀ ਇਹ ਸ਼ਰਟ ਹੈ ਜੀ, ਇਹ ਸ਼ਰਟ ਦਾ ਆਪਣਾ ਜਿਹੜਾ ਨੀਚੇ ਵਾਲਾ ਹਿੱਸਾ ਤੇ ਉਹਦਾ ਆਪਾਂ ਯੂਜ਼ ਕਰ ਲਿਆ।
ਆਪਦਾ ਨਾਮ ਕਿਉਂ ਲੈਣ ਲੱਗੇ ਸੀ?
ਹੁਣ ਜਿਵੇਂ ਕਿ ਇਹ ਬਾਂਹ ਆ ਹਨਾ, ਇਹਦੀ ਬਾਂਹ ਦੀ ਆਪਾਂ ਇਦਾਂ ਕਟਿੰਗ ਕਰ ਲਵਾਂਗੇ। ਆਪਾਂ ਮਤਲਬ ਕਿ ਜਿਹੜੀ ਬੇਕਾਰ ਸ਼ਰਟ ਸੀ ਇਹ ਆਪਾਂ ਸਾਰੀ ਵਰਤੋਂ ਦੇ ਵਿੱਚ ਲੈ ਲਈ ਆ ਤੇ ਬਾਕੀ ਇਹ ਚੀਜ਼ ਹੀ ਸਿੱਟਾਂਗੇ, ਬਾਹਾਂ ਵੀ ਯੂਜ਼ ਕਰਾਂਗੇ ਤੇ ਬਾਕੀ ਨੀਚੇ ਵਾਲਾ ਹਿੱਸਾ ਵੀ ਆਪਾਂ ਨੇ ਯੂਜ਼ ਕਰ ਲਿਆ ਸ਼ਰਟ ਦਾ, ਠੀਕ ਹੈ ਜੀ। ਦੇਖੋ ਜੀ, ਮੈਂ ਆਹ ਬਾਂਹ ਕੱਟ ਲਈ ਆ ਤੇ ਇਹ ਬਾਂਹ ਸਾਈਡ ਤੇ ਕਰ ਦਿੰਦੇ। ਇਹ ਬਾਂਹ ਮੈਂ ਦੂਜੀ ਬਾਂਹ ਤਿਆਰ ਕਰ ਲਈ ਸੀ ਕੱਟ ਕੇ। ਦੇਖੋ ਜੀ, ਇਹਦੇ ਆਪਾਂ ਬਾਂਹ ਦੀ ਕਟਿੰਗ ਕਰਕੇ ਇਹਦੇ ਨੀਚੇ ਲਗਾ ਲਈ ਸੀ ਆਪਾਂ ਸਿਲਾਈ। ਆਹ ਵਾਲੀ ਚੀਜ਼ ਦੇਖੋ, ਸਿਲਾਈ ਲਗਾ ਲਈ ਹੈ, ਠੀਕ ਹੈ ਜੀ। ਤੇ ਉੱਪਰ ਲਗਾ ਲਈ ਸੀ ਆਪਾਂ ਤੁੱਕੀ, ਤੁੱਕੀ ਮਤਲਬ ਕਿ ਟੰਗਣ ਵਾਸਤੇ। ਤੇ ਇੱਕ ਜੇਬ ਆਪਾਂ ਨੀਚੇ ਬਣਾ ਲਈ ਇਹਦੀ। ਆਹ ਦੇਖੋ ਜੀ, ਇਹਦੇ ਵਿੱਚ ਜਿਵੇਂ ਕਿ ਹੁਣ ਆਪਣਾ ਮਤਲਬ ਕਿ ਮਾੜੀ ਮੋਟਾ ਕਿਚਨ ਦੇ ਵਿੱਚ ਸਮਾਨ ਬਚ ਜਾਂਦਾ, ਜਿਵੇਂ ਕਿ ਆਪਾਂ ਬੱਚਿਆਂ ਨੂੰ ਪੌਪਕੌਰਨ ਵਗੈਰਾ ਬਣਾਉਂਦੇ ਆ ਤੇ ਆਪਣੀ ਬੂੰਦੀ ਵਗੈਰਾ ਹੋ ਗਈ, ਠੀਕ ਹੈ ਜੀ, ਆਹ ਪੌਪਕੌਰਨ ਵਗੈਰਾ ਹੋ ਗਏ, ਇਹ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਆ। ਇਦਾਂ ਕਰਕੇ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ। ਜਿਵੇਂ ਹੁਣ ਆਹ ਥੋੜੀ ਜਿਹੀ ਬੂੰਦੀ ਆ, ਇਹਨੂੰ ਇਦਾਂ ਚੰਗੀ ਤਰ੍ਹਾਂ, ਠੀਕ ਹੈ ਜੀ, ਇਹਦੇ ਵਿੱਚ ਸਟੋਰ ਕਰਕੇ ਇਦਾਂ ਕਰਕੇ ਰੱਖ ਸਕਦੇ, ਠੀਕ ਆ। ਇਹ ਹੋ ਗਿਆ ਨੀਚੇ ਵਾਲੀ ਜੇਬ ਆਪਾਂ ਨੇ ਯੂਜ਼ ਕਰ ਲਈ। ਹੁਣ ਉੱਪਰ ਵਾਲੀ 'ਚ ਆਪਾਂ ਕੀ ਕਰਾਂਗੇ ਜੀ, ਜਿਵੇਂ ਆਪਣੇ ਪੌਣੇ ਨੇ, ਠੀਕ ਹੈ ਜੀ, ਇਹਨਾਂ ਦੀ ਆਪਾਂ ਚੰਗੀ ਤਰ੍ਹਾਂ ਤਹਿ ਲਗਾ ਲਵਾਂਗੇ ਇਦਾਂ ਕਰਕੇ।
ਮਾਰ ਵੀ ਨਹੀਂ ਸਕਦਾ। ਫੋਨ ਸੀ, ਫੋਨ ਸੀ ਉਹਦੇ ਤੇ
ਜਿਹੜੇ ਆਪਣੇ ਇਹ ਪੌਣੇ ਨੇ ਇਹਦੇ ਵਿੱਚ
ਤੈਨੂੰ ਦੱਸਦਾ 2 ਮਿੰਟ ਰੁਕ।
ਇਦਾਂ ਕਰਕੇ ਸਟੋਰ ਕਰ ਲਵਾਂਗੇ ਪੌਣੇ ਨੂੰ, ਠੀਕ ਆ। ਲੋ ਜੀ, ਤੇ ਇਹਦਾ ਲਗਾ ਦਿੰਨੇ ਆਪਾਂ ਉੱਪਰੋਂ ਬਟਨ। ਮਾੜਾ ਨੇੜੇ ਹੋ ਕੇ ਦਿਖਾ ਦੇ ਪੁੱਤ, ਕੈਮਰਾ ਨੇੜੇ ਕਰ ਲਾ। ਦੇਖੋ ਜੀ, ਇਦਾਂ ਕਰਕੇ ਇਹਨੂੰ ਆਪਾਂ ਆਪਣੇ ਜਾਂ ਤਾਂ ਕੋਈ ਮਤਲਬ ਕਿ ਖੁੱਟੀ ਵਗੈਰਾ ਕਿਚਨ ਦੇ ਵਿੱਚ ਲੱਗੀ ਹੁੰਦੀ ਉਹਦੇ ਉੱਤੇ ਟੰਗ ਲਓ, ਨਹੀਂ ਮਤਲਬ ਕਿ ਕਹਿ ਕੇ ਸਰਦਾਰ ਜੀ ਤੋਂ ਕਹਿ ਕੇ ਕੋਈ ਕਿੱਲ ਵਗੈਰਾ ਲਗਵਾ ਲਓ ਕੰਧ ਦੇ ਵਿੱਚ ਤੇ ਉਹਦੇ ਉੱਤੇ ਇਦਾਂ ਕਰਕੇ ਆਪਾਂ ਟੰਗ ਸਕਦੇ ਹਾਂ। ਤੇ ਦੇਖੋ ਆਹ ਸਮਾਨ ਦੋ ਜੇਬਾਂ ਹੋ ਗਈਆਂ, ਆ ਵੀ ਇੱਧਰ ਹੋ ਗਏ ਉੱਪਰ ਵਾਲੇ ਪਾਸੇ ਪੌਣੇ, ਨੀਚੇ ਹੋ ਗਿਆ ਆਪਣਾ ਮਤਲਬ ਕਿ ਜੋ ਮਾੜਾ ਮੋਟਾ ਸਮਾਨ ਬਚ ਜਾਂਦਾ ਉਹ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਲਿਆ। ਤੇ ਆਪਾਂ ਨੇ ਤਿੰਨ ਚੀਜ਼ਾਂ ਤਿਆਰ ਕੀਤੀਆਂ ਨੇ ਤੇ ਬਹੁਤ ਵਧੀਆ ਆਪਣੀ ਚੀਜ਼ਾਂ ਇਹ ਵਧੀਆ ਬਣ ਕੇ ਤਿਆਰ ਹੋਈਆਂ ਨੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਬਾਕੀ ਜੋ ਵੀ ਚੈਨਲ ਤੇ ਪਹਿਲੀ ਵਾਰ ਆਉਂਦਾ, ਪਲੀਜ਼ ਚੈਨਲ ਨੂੰ ਨੋਟੀਫਿਕੇਸ਼ਨ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ ਤੇ ਆਪਣੇ ਗਾਹਾਂ ਭਾਈਚਾਰੇ ਦੇ ਵਿੱਚ ਵੀਡੀਓ ਸ਼ੇਅਰ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।